ਹੁਸ਼ਿਆਰਪੁਰ ਦੇ ਧਾਕੜ DHO ਲਖਵੀਰ ਸਿੰਘ, ਜਿਹਨਾਂ ਦੀ ਚਰਚਾ ਸੀ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਣ ਦੀ, ਅਚਾਨਕ ਸ਼੍ਰੋਮਣੀ ਅਕਾਲੀਦਲ 'ਚ ਸ਼ਾਮਿਲ ਹੋ ਜਾਂਦੇ ਨੇ। ਔਰ ਆਪਣੀ ਸ਼ਮੂਲੀਅਤ ਨੂੰ ਲੈ ਕੇ ਇੱਕ ਸਮਾਗਮ ਵੀ ਰੱਖਿਆ ਜਾਂਦਾ ਹੈ, ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਆਉਂਦੇ ਨੇ ਔਰ DHO ਲਖਵੀਰ ਸਿੰਘ ਨੂੰ ਸਰੋਪਾ ਪਾ ਕੇ ਸ਼੍ਰੋਮਣੀ ਅਕਾਲੀਦਲ ਦੇ ਵਿੱਚ ਸ਼ਾਮਿਲ ਕਰ ਲੈਂਦੇ ਨੇ। ਖੈਰ, ਇਸ ਸ਼ਮੂਲੀਅਤ ਤੋਂ ਬਾਅਦ ਜਿੱਥੇ ਪੱਤਰਕਾਰਾਂ ਨਾਲ ਗੱਲਬਾਤ ਕਰਨ ਲੱਗੇ ਸੀ ਡਾਕਟਰ ਲਖਵੀਰ ਸਿੰਘ, ਉੱਥੇ ਹੀ ਡਾਕਟਰ ਲਖਵੀਰ ਸਿੰਘ ਦਾ ਇੱਕ ਫੈਨ ਆ ਜਾਂਦਾ ਹੈ। ਉਹ ਫੈਨ ਉੱਥੇ ਆ ਕੇ ਇਸ ਤਰ੍ਹਾਂ ਬਵਾਲ ਖੜਾ ਕਰਦਾ ਔਰ ਲਖਵੀਰ ਸਿੰਘ ਨੂੰ ਸਵਾਲਾਂ ਦੇ ਘੇਰ 'ਚ ਖੜਾ ਕਰਦਾ, ਜਿਸ ਨੂੰ ਲੈ ਕੇ ਡਾਕਟਰ ਲਖਵੀਰ ਸਿੰਘ ਉਸ ਨੂੰ ਚੁੱਪ ਕਰਾਉਂਦੇ ਰਹਿ ਜਾਂਦੇ ਨੇ। ਦਰਅਸਲ ਇਸ ਪੂਰੇ ਮਾਮਲੇ ਨੂੰ ਲੈ ਕੇ ਇਸ ਨੌਜਵਾਨ ਨੇ ਸਿੱਧੇ ਨਿਸ਼ਾਨੇ ਸਾਧੇ ਨੇ ਕਿ ਡਾਕਟਰ ਲਖਵੀਰ ਸਿੰਘ ਜਿਹੜੇ ਪਹਿਲਾਂ ਉਹਨਾਂ ਦੇ ਮੁਤਾਬਕ ਨਿਸ਼ਕਾਮ ਸੇਵਾ ਕਰ ਰਹੇ ਸੀ, ਜੋ ਉਹਨਾਂ ਦਾ ਕੰਮ ਸੀ ਉਹ ਕਰ ਰਹੇ ਸੀ ਔਰ ਮਿਲਾਵਟਾਂ ਕਰਨ ਵਾਲਿਆਂ ਦੇ ਖਿਲਾਫ ਕਾਰਵਾਈਆਂ ਕਰ ਰਹੇ ਸੀ, ਉਹ ਧਾਕੜ DHO ਅਚਾਨਕ ਹੁਣ ਸਿਆਸਤ ਵਿੱਚ ਕਿਉਂ ਆ ਗਏ? ਉਹਨਾਂ ਨੇ ਸਿੱਧੇ ਸਵਾਲ ਪੁੱਛੇ, ਸਿੱਧੇ ਨਿਸ਼ਾਨੇ ਸਾਧੇ ਕਿ ਕੀ ਸਿਰਫ ਸਿਆਸਤ ਵਿੱਚ ਆਉਣ ਵਾਸਤੇ, ਸਿਰਫ ਇੱਕ ਦੋ ਸਾਲਾਂ ਵਾਸਤੇ ਹੀ ਇਹ ਸਭ ਕੁਝ ਕੀਤਾ ਗਿਆ ਸੀਗਾ? ਸਿਆਸਤ ਵਿੱਚ ਆਉਣਾ ਹੀ ਇੱਕ ਮੁੱਖ ਮੋਟਿਵ ਸੀਗਾ ਜਿਸ ਨੂੰ ਆਧਾਰ ਬਣਾ ਕੇ ਡਾਕਟਰ ਲਖਵੀਰ ਨੇ ਲੰਘੇ ਇੱਕ ਦੋ ਸਾਲ ਕੰਮ ਕੀਤਾ? ਇਹਨਾਂ ਸਵਾਲਾਂ ਦੇ ਜਵਾਬ ਦੇਣ ਤੋਂ ਪਹਿਲਾਂ ਡਾਕਟਰ ਲਖਵੀਰ ਸਿੰਘ ਜ਼ਰੂਰ ਰੁਕਦੇ ਨਜ਼ਰ ਆਏ ਨੇ, ਇਹਨਾਂ ਮਾਮਲਿਆਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਨਜ਼ਰ ਆਏ ਨੇ, ਪਰ ਵੀਡੀਓ ਦੇ ਵਿੱਚ ਇਹ ਨੌਜਵਾਨ ਜ਼ਰੂਰ ਹਾਵੀ ਹੁੰਦਾ ਨਜ਼ਰ ਆਇਆ। ਡਾਕਟਰ ਲਖਵੀਰ ਸਿੰਘ ਦੇ ਨਾਲ ਗਰਮਾ ਗਰਮੀ ਹੋਈ ਇਸ ਨੌਜਵਾਨ ਦੀ ਔਰ ਸਿੱਧੇ ਸਵਾਲ ਪੁੱਛਦਾ ਨਜ਼ਰ ਆਇਆ। ਉਸਨੇ ਸਿੱਧੇ ਤੌਰ ਦੇ ਉੱਤੇ ਆਪਣੀ ਭੜਾਸ ਡਾਕਟਰ ਲਖਵੀਰ ਸਿੰਘ ਦੇ ਉੱਤੇ ਕੱਢੀ। ਉਹਨੇ ਸਾਫ਼ ਕਿਹਾ ਕਿ ਉਹ ਡਾਕਟਰ ਲਖਵੀਰ ਸਿੰਘ ਦਾ ਫੈਨ ਸੀ, ਪਰ ਉਹਨਾਂ ਦੇ ਇਸ ਕਦਮ ਤੋਂ ਬਾਅਦ ਉਸ ਨੂੰ ਸ਼ਰਮ ਆ ਰਹੀ ਹੈ। ਖੈਰ, ਡਾਕਟਰ ਲਖਵੀਰ ਸਿੰਘ ਦੇ ਬਾਬਤ ਜਦੋਂ ਇਹ ਵੀਡੀਓ ਨਸ਼ਰ ਹੁੰਦੀ ਹੈ ਤਾਂ ਉਸ ਤੋਂ ਬਾਅਦ ਇਸ ਦੇ ਵਿਚਲੇ ਕਮੈਂਟਸ ਜ਼ਰੂਰ ਡਾਕਟਰ ਲਖਵੀਰ ਸਿੰਘ ਦੇ ਫੇਮਸ ਹੋਣ ਤੋਂ ਬਾਅਦ ਵਿਵਾਦ ਖੜਾ ਕਰ ਰਹੇ ਨੇ। ਉਹਨਾਂ ਵਿੱਚ ਲੋਕ ਜਿਹੜੇ ਨੇ ਉਹ ਸਾਫ਼ ਡਾਕਟਰ ਲਖਵੀਰ ਸਿੰਘ ਦੇ ਵਿਰੋਧ 'ਚ ਖੜਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਸਾਫ਼ ਇਸ ਦੇ ਵਿੱਚ ਕਿਹਾ ਆ, ਵੱਧ ਕਰਕੇ ਲੋਕ ਇਹੀ ਕਹਿ ਰਹੇ ਨੇ ਕਿ ਡਾਕਟਰ ਲਖਵੀਰ ਸਿੰਘ ਸਿਰਫ ਸਿਆਸਤ ਵਿੱਚ ਆਉਣਾ ਚਾਹੁੰਦੇ ਸੀ। ਜਿਹੜੀ ਵਿਰੋਧਤਾ ਹੋਈ ਆ ਉਹ ਸਾਫ਼ ਦਰਸਾ ਰਹੀ ਹੈ ਕਿ ਡਾਕਟਰ ਲਖਵੀਰ ਸਿੰਘ ਜਿਹੜੇ ਅਚਾਨਕ ਫੇਮਸ ਹੋਏ ਸੀ ਆਪਣੇ ਕੰਮ ਵਾਸਤੇ, ਆਪਣੇ ਲਗਾਤਾਰ ਔਰ ਨਿਸ਼ਕਾਮ ਕੰਮ ਵਾਸਤੇ, ਉਹ ਡਾਕਟਰ ਲਖਵੀਰ ਸਿੰਘ ਹੁਣ ਡਾਊਨ ਯਾਨੀ ਕਿ ਹੇਠਾਂ ਜਾਂਦੇ ਨਜ਼ਰ ਆ ਰਹੇ ਨੇ। ਡਾਕਟਰ ਲਖਵੀਰ ਸਿੰਘ ਦਾ ਗ੍ਰਾਫ ਹੁਣ ਕਿਤੇ ਹੇਠਾਂ ਤਾਂ ਨਹੀਂ ਗਿਰਦਾ ਪਿਆ? ਅਚਾਨਕ ਸ਼੍ਰੋਮਣੀ ਅਕਾਲੀਦਲ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਜਿਹੜੀ ਹੈ ਉਹ ਲੋਕਾਂ ਨੂੰ ਹੜਕੰਪ ਦੇ ਵਿੱਚ ਪਾ ਰਹੀ ਹੈ। ਲੋਕ ਜਿਹੜੇ ਨੇ ਉਹ ਆਪਣਾ ਗੁੱਸਾ ਜ਼ਾਹਿਰ ਕਰ ਰਹੇ ਨੇ, ਇੱਥੋਂ ਤੱਕ ਵੀ ਕਹਿ ਰਹੇ ਨੇ ਕਿ ਹੋਰ ਕੋਈ ਪਾਰਟੀ ਜੁਆਇਨ ਕਰ ਲਈ ਜਾਂਦੀ, ਸ਼੍ਰੋਮਣੀ ਅਕਾਲੀਦਲ ਦੇ ਵਿੱਚ ਡਾਕਟਰ ਸਾਹਿਬ ਕਿਉਂ ਗਏ? ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਜਿੱਥੇ ਡਾਕਟਰ ਲਖਵੀਰ ਸਿੰਘ ਸ਼੍ਰੋਮਣੀ ਅਕਾਲੀਦਲ ਵਿੱਚ ਜੁਆਇਨ ਕਰ ਚੁੱਕੇ ਨੇ, ਉੱਥੇ ਹੀ ਜਦੋਂ ਇਹ ਵਿਵਾਦ ਖੜਾ ਹੁੰਦਾ ਤੇ ਇਸ ਨੌਜਵਾਨ ਦਾ ਕੀ ਕਹਿਣਾ ਸੀ, ਕਿਉਂ ਇਹ ਨੌਜਵਾਨ ਉੱਥੇ ਆਇਆ, ਕੀ ਇਸ ਨੌਜਵਾਨ ਨੂੰ ਕਿਸੇ ਨੇ ਭੇਜਿਆ, ਕੀ ਇਸ ਨੌਜਵਾਨ ਨੂੰ ਕਿਸੇ ਹੋਰ ਕਿਸੇ ਵਿਰੋਧੀ ਪਾਰਟੀ ਨੇ ਉੱਥੇ ਭੇਜਿਆ ਸੀ, ਕਿਸੇ ਸਿਆਸੀ ਪਰਪਸ ਲਈ ਉੱਥੇ ਇਹ ਨੌਜਵਾਨ ਉੱਥੇ ਸੀਗਾ, ਜਾਂ ਫਿਰ ਇਸ ਨੌਜਵਾਨ ਨੇ ਨਿੱਜੀ ਤੌਰ ਦੇ ਉੱਤੇ ਆਪਣੀ ਭੜਾਸ ਜਿਹੜੀ ਆ ਉਹ ਕੱਢੀ ਆ? ਜੋ ਕੁਝ ਵੀ ਹੋਇਆ ਆਓ ਸੁਣਦੇ ਹਾਂ।
ਉਦੋਂ ਤੁਹਾਡਾ ਫੋਲੋਅਰ ਸੀਗਾ ਫਿਰ, ਲਾਈਕ ਚੈੱਕ ਵੀ ਕਰ ਲਓ ਆਪਣੇ ਇੰਸਟਾਗ੍ਰਾਮ ਤੇ, ਫੇਸਬੁੱਕ ਤੇ।
ਨਹੀਂ, ਮੈਂ ਹੁਣ ਵੀ ਸੇਵਾ ਹੀ ਕਰੂੰਗਾ।
ਨਹੀਂ, ਫੇਰ ਸੇਵਾ ਹੁਣ, ਅਹ, ਪ- ਪਾ- ਇੱਕ ਪਲਾ- ਪਾਰਟੀ ਪਲੇਟਫਾਰਮ ਹੀ ਹੁੰਦਾ ਕਿ ਸੇਵਾ ਕਰਨ ਦਾ, ਉੱਦਾਂ ਸੇਵਾ ਨਹੀਂ ਹੁੰਦੀ ਦੁਨੀਆ 'ਚ।
ਕਿਉਂ ਨਹੀਂ ਸੇਵਾ?
ਉੱਦਾਂ ਸੇਵਾ ਨਹੀਂ ਹੁੰਦੀ। ਇੱਕ ਪਾਰਟੀ ਹੋਏ, ਇੱਕ ਪਲੇਟਫਾਰਮ ਚਾਹੁੰਦੇ ਤੁਸੀਂ, ਕਿਉਂ ਪਾਰਟੀ ਕਿਉਂ ਚਾਹੁੰਦੇ ਫਿਰ?
ਇਹ ਦੱਸੋ, ਤੁਹਾਡੇ ਉੱਦਾਂ ਅੱਗੇ ਕੀ ਕਰਦੇ ਸੀ ਤੁਸੀਂ? ਪਾਰਟੀ ਤੋਂ ਬਿਨਾਂ ਸੇਵਾ ਹੀ ਕਰ ਰਹੇ ਸੀਗੇ ਨਾ, ਤੇ ਹੁਣ ਹੁਣ ਕਿਉਂ ਨਹੀਂ ਕਰ ਰਹੇ?
ਸੇਵਾ ਹੀ ਕਰ ਰਹੇ ਸੀ, ਹੁਣ ਵੀ ਕਰਾਂਗੇ ਨਾ।
ਇੰਨੇ ਤੁਸੀਂ ਉਦੋਂ ਤੁਹਾਡੀ ਇੰਟਰਵਿਊ ਦੇਖੀ, ਉਹਦੇ ਵਿੱਚ ਤੁਸੀਂ ਕੀ ਕਿਹਾ ਕਿ ਮੈਂ ਮੈਂ ਮੈਨੂੰ ਰਾਜਨੀਤੀ 'ਚ ਮੌਕਾ ਮਿਲੇਗਾ, ਮੈਂ ਆਵਾਂਗਾ।
ਵੇਟ ਨਹੀਂ ਕਰ ਸਕਦੇ,
ਤਾਂ ਹੀ ਤੁਸੀਂ ਸਾਲ ਪਹਿਲਾਂ ਇਹ ਜਾਗੇ ਆ, ਤਾਂ ਹੀ ਸਾਲ ਪਹਿਲਾਂ ਆਪਾਂ ਸੋਸ਼ਲ ਮੀਡੀਆ ਗੁੰਮਰਾਹ ਆ ਭਾਜੀ।
ਤੁਹਾਡੀ ਇਹ ਫੀਲਿੰਗ ਆ, ਤੁਹਾਡੀ ਫੀਲਿੰਗ ਆ। ਮੈਂ ਤੀਹ ਤੀਹ ਸਾਲ ਦੀ ਜੇ ਮੈਂ ਉਨੱਤੀ ਤੀਹ ਸਾਲ ਨਹੀਂ, ਆਰਾਮ ਨਾਲ, ਆਰਾਮ ਨਾਲ ਕੰਫਰਟੇਬਲੀ ਗੱਲ ਕਰੋ, ਆਰਾਮ ਨਾਲ, ਆਰਾਮ ਨਾਲ।
ਭਾਜੀ, ਮੈਂ ਕਿਸੇ ਪਾਰਟੀ ਨੂੰ ਸਪੋਰਟ ਨਹੀਂ ਕਰਦਾ, ਫੇਰ ਵੀ ਕਹਿੰਦਾ ਮੈਂ ਇਹਨੂੰ ਲਾਈਕ ਕਰਦਾ ਪਾਰਟੀ ਨੂੰ, ਮੈਂ ਕਹਿੰਦਾ ਲਾਈਕ ਕਰਦਾ ਮੇਰੀ ਪਾਰਟੀ ਨੂੰ ਭਾਜੀ, ਮੈਂ ਲਾਈਕ ਕਰਦਾ, ਬਟ ਜਦੋਂ ਕੋਈ ਚੰਗਾ ਬੰਦਾ ਲੱਗੇ।
ਹਾਂ,
ਪਰ ਚੰਗਾ ਬੰਦਾ ਉਹ ਹੁੰਦਾ ਜਿਹੜਾ ਕੰਟੀਨਿਊਸਲੀ ਉੱਤੇ। ਕੀ ਲੈਣਾ ਤੁਸੀਂ ਜ਼ਿੰਦਗੀ 'ਚ, ਕੀ ਕਮਾਉਣਾ ਤੁਸੀਂ ਦੱਸੋ?
ਮੈਂ ਮੈਂ ਤਾਂ ਪਹਿਲਾਂ ਵੀ ਕਹਿੰਦਾ, ਮੈਂ ਤਾਂ ਤੁਹਾਡਾ ਮੈਂ ਮੈਂ ਤਾਂ ਅੱਜ ਮੈਂ ਤਾਂ ਓਨੈਸਟਲੀ
ਇਹ ਜੇ ਕਮਾਈ ਆ ਤੇ ਲੋਕੀ ਆ ਕਮਾਈ ਬਸ। ਤੇ ਕਿੰਨੇ ਇੰਟਰਵਿਊ ਤੁਹਾਡੇ ਹੋਏ, ਕਿੰਨੇ ਇੰਟਰਵਿਊ ਹੋਏ ਆ ਕਿ ਜਿਨ੍ਹਾਂ ਵਿੱਚ ਸਾਫ਼ ਕਿਹਾ ਕਿ ਤੁਸੀਂ ਕੀ ਕਰ ਰਹੇ ਹੋ?
ਸਮਾਂ ਸਮਾਂ ਸਮਾਂ
ਭਾਜੀ, ਵਿਰੋਧੀ ਦੀ ਤਾਂ ਕਹੋ ਕਿ ਅਸੀਂ ਅਲੱਗ ਪਾਰਟੀ ਤੋਂ ਹੋਈਏ।
ਤੁਹਾਡੇ ਵੱਲੋਂ ਇਹੀ ਕਿਹਾ ਜਾ ਰਿਹਾ ਵੀ ਤੁਸੀਂ ਫੋਲੋਵਰ ਸੀਗੇ, ਪਰ ਹੁਣ ਕੀ ਹੁਣ ਕੀ ਸਵਾਲ ਲੈ ਲਓ ਜਨਾਬ, ਸਵਾਲ ਲੈ ਲਓ, ਸਵਾਲ ਲੈ ਲਓ ਸਰ।
ਭਾਜੀ, ਸਾਲ ਇੱਕ ਚ ਸਾਲ ਇੱਕ ਕੰਮ ਕੀਤਾ ਜੋ ਸੋਸ਼ਲ।
ਤੁਹਾਡੇ ਵੱਲੋਂ ਇਹੀ ਕਿਹਾ ਗਿਆ ਫੋਲੋਵਰ ਸੀਗੇ ਡਾਕਟਰ ਲਖਵੀਰ ਹੋਣਾ ਦੇ, ਤੇ ਹੁਣ ਐਸਾ ਕੀ ਹੋ ਗਿਆ ਜਿਹੜਾ ਤੁਸੀਂ ਆ?
ਭਾਜੀ, ਤਿੰਨ ਮਹੀਨੇ ਸਾਲ ਪਹਿਲੇ ਕਿਉਂ ਜਾ ਕੇ, ਸਾਲ ਪਹਿਲੇ ਪਲੇਟਫਾਰਮ ਕਿਉਂ ਫੜਿਆ? ਉਸ ਤੋਂ ਬਾਅਦ ਕਿੱਥੇ ਸੀਗੇ? ਅਸੀਂ ਆਪਣਾ ਕੰਮ ਕਰ ਰਹੇ ਹਾਂ। ਹਾਂਜੀ, ਆ ਜਾਓ। ਅਸੀਂ ਆਪਣਾ ਕੰਮ ਕਰਦੇ ਆ, ਹੁਣ ਵੀ ਕਰਦੇ ਆ, ਕਰਦੇ ਆ ਰਹੇ ਆ। ਭਾਜੀ, ਮੈਂ ਬਿਲਕੁਲ ਨਹੀਂ ਜਾਣਦਾ, ਮੈਂ ਨੈਟ ਤੇ, ਮੈਂ ਸੋਸ਼ਲ ਮੀਡੀਆ ਤੋਂ ਜਾਣਿਆ, ਪਰ ਜੋ ਇਹਨਾਂ ਨੇ ਕੀਤਾ ਉਹ ਗਲਤ ਆ। ਨਹੀਂ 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 ਨਹੀਂ, ਜੋ ਕੀਤਾ ਗਲਤ ਕੀਤਾ ਭਾਜੀ।
ਹਾਂਜੀ ਹਾਂਜੀ।
ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਸਮਰਾਟ ਹੈ ਜੀ।
ਸਰ, ਅੱਜ ਤੁਸੀਂ ਬੜੇ ਹੰਗਾਮੇ ਦੇ ਮੂਡ 'ਚ ਦਿਖੇ ਹੋ, ਕੀ ਕਾਰਨ ਸੀ?
ਕਾਰਨ ਇਹੀ ਹੈ ਜੀ, ਮੈਂ ਕਿਸੇ ਪਾਰਟੀ ਦਾ ਪਤਾ ਨਹੀਂ, ਨਾ ਮੈਂ ਪਾਰਟੀ ਨਾਲ ਲੈਣਾ ਦੇਣਾ। ਮੇਰੇ ਲਈ ਸਾਰੀਆਂ ਪਾਰਟੀ ਇੱਕੋ ਹੀ, ਕਿਉਂਕਿ ਸਭ ਨੇ ਖਾਧਾ ਹੀ ਹੋਣਾ ਆ ਪੰਜਾਬ ਨੂੰ, ਕਿਸੇ ਨੇ ਕੋਈ ਸੁਧਾਰ ਨਹੀਂ ਕੀਤਾ। ਪਰ ਆਹ ਜਿਹੜਾ ਬੰਦਾ ਅੰਦਰ, ਜਿਹੜਾ ਡਾਕਟਰ ਲਖਵੀਰ ਸਿੰਘ DHO, ਉਹ ਬੰਦੇ ਨੂੰ ਮੈਂ ਫੋਲੋ ਕਰਦਾ ਸੀ ਕਿਸੇ ਟਾਈਮ। ਕਿਉਂ? ਜਦੋਂ ਇਹਦੀ ਸੋਸ਼ਲ ਮੀਡੀਆ ਐਕਟੀਵਿਟੀਆਂ ਦੇਖੀਆਂ, ਸਾਨੂੰ ਬੜੀ ਖੁਸ਼ੀ ਮਿਲੀ ਕਿ ਪੰਜਾਬ ਵਾਸਤੇ ਕੋਈ ਤਾਂ ਕੁਝ ਕਰ ਰਿਹਾ। ਬਾਕੀ ਸਾਰੇ ਸਿਵਲ ਹਸਪਤਾਲ ਸੁੱਤੇ ਰਹਿੰਦੇ, ਇਹ ਇੱਕ ਬੰਦਾ ਜਿਹੜਾ ਸ਼ੇਰ ਬਣ ਕੇ ਗੱਜਦਾ। ਪਰ ਜਦੋਂ ਇਹਨੇ ਵਿੱਚ ਲਾਸਟ ਜਾ ਕੇ ਸਾਲ ਬਾਅਦ ਆਪਣੇ ਇਹਨੇ ਰਿਟਾਇਰਮੈਂਟ ਲਈ, ਉਸ ਤੋਂ ਬਾਅਦ ਸਾਨੂੰ ਸਮਝ ਲੱਗਿਆ ਕਿ ਇਹ ਸਾਰਾ ਇਹਦਾ ਰਾਜਨੀਤੀ ਸਟੰਟ ਸੀਗਾ। ਇਹ ਰਾਜਨੀਤੀ ਦੇ ਵਿੱਚ ਆਉਣਾ ਚਾਹੁੰਦਾ ਆ ਤਾਂ ਕਿ ਗਾਂਹ ਜਾ ਕੇ ਕੋਈ ਇਹਨੂੰ ਐਮਪੀ ਜਾਂ ਐਮਐਲਏ ਕੋਈ ਸੀਟ ਮਿਲੇ ਤਾਂ ਇਹ ਚੋਣ ਲੜ ਸਕੇ। ਅਗਰ ਇੰਨੀ ਤੇਰੀ ਸੇਵਾ ਦੀ ਭਾਵਨਾ ਹੈਗੀ ਆ ਤਾਂ ਤੂੰ ਕਿਉਂ ਰਿਟਾਇਰਮੈਂਟ ਲਈ? ਹਾਲੇ ਤੇਰੀ ਇੰਨੀ ਉਹ ਜੋਬ ਪਈ ਆ, ਤੂੰ ਕਰਦਾ ਸੇਵਾ ਕਰਦਾ ਲਗਾਤਾਰ, ਤੈਨੂੰ ਕਿਹੜਾ ਕਿਸੇ ਨੇ ਬੰਦਿਸ਼ ਕੀਤੀ ਕੋਈ? ਇਹ ਬੰਦੇ ਨੇ ਕਿਉਂ ਰਿਟਾਇਰਮੈਂਟ ਲਈ? ਕਿਉਂਕਿ ਲਾਗੇ ਵੋਟਾਂ ਆ ਰਹੀਆਂ ਸੀਗੀਆਂ ਕਿ ਪਤਾ ਆ ਕਿ ਕੱਲ ਨੂੰ ਮੈਨੂੰ ਕੁਛ ਅਹੁਦਾ ਮਿਲ ਸਕਦਾ ਜਾਂ ਮੈਂ ਕੋਈ ਕਿਤੇ ਸੀਟ ਮਿਲ ਸਕਦੀ ਹੈ ਮੈਨੂੰ ਜਲੰਧਰ ਵੱਲੋਂ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਫੇਮ ਕਿਤੇ ਫੇਮ ਪਾਉਣ ਲਈ।
ਫੇਮ ਹੀ ਪਾਇਆ ਜੀ ਇਹਨੇ, ਹੋਰ ਕੀ ਕੀਤਾ ਸਾਰੀ ਉਮਰ? ਪਹਿਲਾਂ ਸੋਸ਼ਲ ਮੀਡੀਆ ਨੂੰ ਗੁੰਮਰਾਹ ਕਰਦਾ ਰਿਹਾ। ਉਹ ਕਿੱਦਾਂ ਕੀਤਾ ਕਿ ਮੈਂ ਇੱਥੇ ਗੁੜ ਫੜ ਲਿਆ, ਆ ਚੀਨੀ ਆ ਬੋਰੀਆਂ ਸਾੜੋ, ਉੱਥੇ ਤੋਂ ਜਾ ਕੇ ਗਰੀਬ ਮਾਰ ਕਰਦਾ ਸੀ। ਚਲੋ ਅਸੀਂ ਫੇਰ ਵੀ ਖੁਸ਼ ਸੀ ਕਿ ਚਲੋ ਲੋਕਾਂ ਨੂੰ ਕੋਈ ਚੰਗੀ ਚੀਜ਼ ਮਿਲੂ ਖਾਣ ਨੂੰ, ਅਸੀਂ ਤਾਂ ਨਹੀਂ ਬੋਲੇ। ਪਰ ਹੁਣ ਤੇ ਇਹਨੇ ਹੱਦ ਚੱਕਤੀ ਹੈ ਨਾ ਕਿ ਰਿਟਾਇਰਮੈਂਟ ਤੋਂ ਬਾਅਦ ਤੂੰ ਇੱਕਦਮ ਫੇਰ ਦੇਖੋ ਇਹਦੀ ਇੰਟਰਵਿਊ ਆਈ ਸੋਸ਼ਲ ਮੀਡੀਆ ਤੇ, ਤਿੰਨ ਮਹੀਨੇ ਐਕਟਿਵ ਰਿਹਾ। ਅਗਰ ਤੂੰ ਸਾਲ ਬਾਅਦ ਜੇ ਤੂੰ ਰਿਟਾਇਰਮੈਂਟ ਲਈ ਸੀਗੀ ਤਾਂ ਸਾਲ ਤਿੰਨ ਮਹੀਨੇ ਕਿੱਥੇ ਸੁੱਤਾ ਸੀ? ਕਿਉਂ ਨਹੀਂ ਹੁਣ ਗੁੜ ਫੜੇ ਤੇ ਕਿਉਂ ਨਹੀਂ ਕਿਸੇ ਦੀ ਦੁਕਾਨ ਤੇ ਜਾ ਕੇ ਛਾਪਾ ਮਾਰਿਆ? ਹੁਣ ਤੂੰ ਇੰਟਰਵਿਊ ਦੇ ਕੇ ਸੋਸ਼ਲ ਮੀਡੀਆ ਤੇ ਕਹਿੰਦਾ ਆ ਕਿ ਮੈਂ ਕਿ ਮੈਂ ਮੈਂ ਰਾਜਨੀਤੀ, ਉਹ ਬੰਦੇ ਨੇ ਪੁੱਛਿਆ ਕਿ ਕੁਐਸਚਨ ਕੀਤਾ, ਤੁਸੀਂ ਰਾਜਨੀਤੀ 'ਚ ਆਉਣਾ ਚਾਹੋਗੇ? ਕਹਿੰਦਾ ਜੇ ਮੌਕਾ ਮਿਲਿਆ ਮੈਂ ਜ਼ਰੂਰ ਆਊਗਾ। ਮੈਂ ਬਾਦਲ ਸਾਹਿਬ ਦਾ ਇੱਕ ਇੱਕ ਬੇਨਤੀ ਕਰਨਾ ਚਾਹੁੰਦਾ, ਬਾਦਲ ਸਾਹਿਬ, ਜਦੋਂ ਮੈਂ ਜਵਾਨ ਹੋਇਆ ਸੀ ਨਾ, ਸਭ ਨਾਲ ਪਹਿਲੀ ਵੋਟ ਮੈਂ ਉਦੋਂ ਵੀ ਤੁਹਾਨੂੰ ਪਾਈ ਸੀਗੀ।
ਮੈਂ ਤੁਹਾਨੂੰ ਇਹ ਗੱਲ ਕਰਨਾ ਚਾਹੁੰਦਾ ਆ ਕਿ ਜੇ ਚਲੋ ਸ਼ਾਮਲ ਕਰਨ ਤੱਕ ਠੀਕ ਆ, ਪਰ ਇਹ ਬੰਦਾ ਕਿਸੇ ਦਾ ਮਿੱਤ ਨਹੀਂ। ਇਹ ਉਹ ਗੱਲ ਹੋ ਜਾਂਦੀ ਆ, ਹਾਥੀ ਦੇ ਦੰਦ ਦਿਖਾਉਣ ਵਾਲੇ ਹੋਰ ਤੇ ਖਾਣ ਵਾਲੇ ਹੋਰ। ਇਹ ਜਿਹੜਾ ਡਾਕਟਰ ਲਖਵੀਰ ਸਿੰਘ DHO ਰਿਟਾਇਰਡ, ਇਹ ਉਹ ਬੰਦਾ ਆ। ਇਸੇ ਕਰਕੇ ਮੈਂ ਉੱਪਰ ਸਾਰਿਆਂ ਵਿੱਚ ਇਹ ਬੋਲਿਆ, ਕਿਉਂਕਿ ਮੇਰਾ ਚਾਹੁੰਦਾ ਨਹੀਂ ਸੀ ਕੋਈ ਪ੍ਰੋਗਰਾਮ ਇਹਨਾਂ ਦਾ ਖਰਾਬ ਕਰੇ, ਨਾ ਮੈਂ ਕੀਤਾ। ਜਦੋਂ ਇਹਨਾਂ ਦਾ ਸਾਰਾ ਪ੍ਰੋਗਰਾਮ ਹੋ ਗਿਆ, ਮੈਂ ਬਾਅਦ ਵਿੱਚ ਬੋਲਿਆ।
ਭਾਈ, ਜੇ ਅਸੀਂ ਕੰਪੈਰੀਜ਼ਨ ਕਰੀਏ ਪਿਛਲੇ ਦਹਾਕਿਆਂ ਦੇ ਮੁਕਾਬਲੇ, ਅੱਜ ਕੱਲ੍ਹ ਕੇਸ ਬਹੁਤ ਵੱਧ ਰਹੇ, ਬਿਮਾਰੀਆਂ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਨਵੀਆਂ ਆਉਂਦੀਆਂ ਪਈਆਂ, ਕਿਡਨੀ ਡੈਮੇਜ ਹੋ ਰਹੀ ਆ, ਅਟੈਕ ਆ ਰਹੇ ਬਹੁਤ ਜ਼ਿਆਦਾ, ਸਾਰੇ ਹਸਪੀਟਲਾਂ ਵਿੱਚ ਮੇਲੇ ਲੱਗੇ ਹੋਏ ਆ, ਤਾਂ ਉਹ ਕਾ- ਕਾਰਨ ਕਿਹਨੂੰ ਮੰਨਦੇ ਹੋ ਇਸ ਚੀਜ਼ ਦਾ? ਕੋਈ ਤਾਂ ਹੋਵੇ ਜਿਹੜਾ ਕਿ ਐਦਾਂ ਦਾ ਕੋਈ ਕਰੇ ਕੁਛ। ਤੁਸੀਂ ਕੋਈ ਸੰਸਥਾ ਤੋਂ ਬਿਲੋਂਗ ਕਰਦੇ ਹੋ, ਕੋਈ ਤਾਂ ਐਦਾਂ ਦਾ ਐਕਸ਼ਨ ਲਵੇ ਕਿ ਜਿਹੜੇ ਅਡਲਟ੍ਰੇਸ਼ਨ ਕਰ ਰਹੇ ਆ, ਐਕਸ਼ਨ ਕੌਣ ਲਊਗਾ?
ਮੈਂ
ਕਿਹਦੀ ਜ਼ਿੰਮੇਵਾਰੀ ਬਣਦੀ ਪਈ ਆ?
ਐਕਸ਼ਨ ਜੀ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਹੁਣ ਐਕਸ਼ਨ ਲੋਕੀ ਆਪ ਲੈਣ ਲੱਗ ਪਏ ਆ, ਕਿਉਂਕਿ ਉਹ ਸਾਰੀਆਂ ਸਰਕਾਰਾਂ ਤੋਂ ਅੱਕੇ ਹੋਏ ਆ।
ਜੀ।
ਕਿਉਂ ਅੱਕੇ ਹੋਏ ਆ? ਕਿਸੇ ਦੇ ਘਰ ਖਾਣ 'ਚ ਰੋਟੀ ਨਹੀਂ ਹੈਗੀ, ਕਿਸੇ ਦੇ ਘਰ 'ਚ ਖਾਣ ਨੂੰ ਦਾਲ ਨਹੀਂ ਹੈਗੀ। ਕਹਿਣ ਨੂੰ ਸਕੀਮਾਂ ਦਿੰਦੇ ਆ, ਪਰ ਘਰ ਘਰ ਜਾ ਕੇ ਹਾਲ ਪੁੱਛੋ ਉਹ ਗਰੀਬਾਂ ਦਾ, ਜਿਹੜੇ ਕਿ ਦੋ ਡੰਗ ਦੀ ਰੋਟੀ ਨਹੀਂ ਮਿਲਦੀ, ਭੁੱਖੇ ਸੌਂਦੇ ਆ। ਮੈਂ ਇਹ ਗੱਲ ਕਰਦਾ ਜਿੱਥੇ ਕਿ ਸੇਵਾਵਾਂ ਦੀ, ਸੇਵਾਵਾਂ ਇਹਨਾਂ ਦਾ ਕਰਤੱਵ ਬਣਦਾ ਆ ਸਰਕਾਰੀ ਦਫ਼ਤਰਾਂ 'ਚ ਜਿੰਨੇ ਵੀ ਅਫਸਰ ਲੱਗੇ ਆ, ਕਿ ਤਨਖਾਹਾਂ ਤੁਹਾਨੂੰ ਜੀਐਸਟੀ ਤੋਂ ਗੋਰ ਲੋਕਾਂ ਦੇ ਫੰਡਾਂ 'ਚ ਆ ਰਹੀ ਹੈ, ਲੋਕੀ ਤੁਹਾਨੂੰ ਦੇ ਰਹੇ ਆ, ਲੋਕਾਂ ਦੇ ਪੈਸੇ 'ਚ ਤੁਹਾਨੂੰ ਸਾਰੇ ਪੈਸੇ ਮਿਲ ਰਹੇ ਆ।
ਸਮਰਾਟ ਜੀ, ਮੇਨ ਅੱਜ ਦਾ ਤੁਹਾਡਾ ਮੇਨ ਸਮਰਾਟ ਜੀ,
ਤੁਸੀਂ ਆਪਣਾ ਫਰਜ਼ ਤਾਂ ਨਿਭਾਓ। ਕਿਉਂ ਫਰਜ਼ ਤੋਂ ਦੌੜਦੇ ਆ? ਇਹਦੇ ਵਰਗਾ DHO ਅਗਰ ਸੱਚੇ ਦਿਲ ਨਾਲ ਹੋਰ ਸੇਵਾ ਕਰਦਾ, ਮੈਂ ਕਹਿੰਦਾ ਅੱਖਾਂ ਬੰਦ ਕਰਕੇ ਭਾਵੇਂ ਐਮਪੀ ਦੀ ਸੀਟਾਂ ਤੇ ਖੜ ਜਾਂਦਾ, ਮੈਂ ਕਦੀ ਵੀ ਨਾ ਨਹੀਂ ਕਰਨੀ, ਇਦਾਂ ਬਟਨ ਪਹਿਲਾਂ ਲਵਾਉਣਾ ਸੀਗਾ।
ਨਹੀਂ, ਤੁਹਾਡਾ ਆਰੋਪ ਇਹ ਹੈ ਕਿ ਉਹਨਾਂ ਨੇ ਫੇਮ ਪਾਇਆ, ਉਸ ਤੋਂ ਬਾਅਦ ਰਾਜਨੀਤੀ ਦੇ ਵਿੱਚ ਐਂਟਰੀ ਕਰਨ ਵਾਸਤੇ ਕਰਦੇ ਰਹੇ ਨੇ।
ਫੇਮ ਪਾਉਣਾ ਹਰ ਕੋਈ ਪਾ ਸਕਦਾ ਫੇਮ, ਉਹਦੇ ਵਿੱਚ ਮੈਂ ਕਿਸੇ ਨੂੰ ਰੋਕ ਨਹੀਂ ਸਕਦਾ, ਨਾ ਕੁਝ ਕਹਿ ਸਕਦਾ। ਮੈਂ ਸਿਰਫ ਆਮ ਲੋਕਾਂ ਨੂੰ ਜਿਹੜਾ ਗੁੰਮਰਾਹ ਕਰ ਰਿਹਾ ਉਸ ਬਾਰੇ ਬੋਲ ਰਿਹਾ ਕਿ ਤੂੰ ਫੇਮ ਪਾਉਣਾ ਜਿੱਦਾਂ ਮਰਜ਼ੀ, ਪਰ ਪਰ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਨਾ ਕਰੋ। ਲੋਕੀ ਬਹੁਤ ਸਿਆਣੇ ਹੋ ਗਏ ਆ। ਇਹ ਤੁਹਾਨੂੰ ਆਉਣ ਵਾਲੇ ਸਮੇਂ 'ਚ।
Subscribe to One India channel and never miss an update.